बठिंडा पुलिस ने एक अंतर्राज्यीय गिरोह का भांडाफोड़ करते हुए मध्य प्रदेश के खुफिया भारतीय गैंग के चार सदस्यों को गिरफ्तार किया। पुलिस ने इनके कब्जे से चोरी की गई 7 किलोग्राम चांदी और वारदात में इस्तेमाल किया गया एक जुगाड़ वाहन भी बरामद किया। यह कार्रवाई एसएसपी बठिंडा डॉक्टर ज्योति यादव की देखरेख के एसपी सिटी नरिंदर सिंह के नेतृत्व में सीआईए स्टाफ 2 और थाना कैनाल कॉलोनी की टीम द्वारा संयुक्त रूप से की गई।
ਇੱਕ ਸਾਨੂੰ ਕੱਲ੍ਹ ਇੱਕ ਰੁਕਾ ਡੀਸੀਆਰ ਤੋਂ ਮੌਸੂਲ ਹੋਇਆ ਸੀਗਾ ਵੀ ਇੱਕ ਜਿਹੜਾ ਜਸਪਾਲ ਸਿੰਘ ਏਲੀਅਸ ਕਾਕਾ, ਪੁੱਤਰ ਹਰਚੇਤ ਸਿੰਘ, ਵਾਸੀ ਕੋਟ ਸ਼ਮੀਰ, ਜਿਹਦੀ ਕਿ ਡੈੱਡ ਬੋਡੀ ਮੋਰਚਰੀ ਦੇ ਵਿੱਚ ਇੱਥੇ ਸਰਕਾਰੀ ਹਸਪਤਾਲ 'ਚ ਪਈ ਹੈ। ਉਹ 'ਤੇ ਜਦੋਂ ਪੜਤਾਲ ਕੀਤੀ, ਸਾਡੀ ਇੰਡਸਟਰੀ ਏਰੀਆ ਚੌਂਕੀ ਦਾ ਏਰੀਆ ਪੈਂਦਾ, ਕੋਟ ਸ਼ਮੀਰ ਪਿੰਡ ਪੈਂਦਾ ਹੈਗਾ, ਥਾਣਾ ਸਦਰ ਦੀ ਇਹ ਬਠਿੰਡਾ ਦੀ ਚੌਂਕੀ ਹੈ। ਉਹਦਾ ਸੀਗਾ ਵਕੂਆ ਤੇ ਜਾ ਕੇ ਪੜਤਾਲ ਕੀਤੀ ਤਾਂ ਪਤਾ ਲੱਗਿਆ ਵੀ ਇਹ ਹਰਚੇਤ ਸਿੰਘ ਨੇ ਬਿਆਨ ਆਪਦਾ ਕਲਮਬੰਦ ਕਰਾਇਆ ਵੀ ਮੇਰੇ ਮੁੰਡੇ ਨੂੰ ਫਲਾਨੇ ਫਲਾਨੇ ਪਵਨ ਕੁਮਾਰ, ਓਮ ਪ੍ਰਕਾਸ਼ ਤੇ ਸੁਮਿਤ ਨਾਂ ਦੇ ਜਿਹੜੇ ਪ੍ਰਵਾਸੀ ਹੈਗੇ, ਜਿਹੜੇ ਕਿ ਕਾਟਨ ਫੈਕਟਰੀ ਆ ਉੱਥੇ ਕੋਟ ਸ਼ਮੀਰ, ਉਹਦੇ ਵਿੱਚ ਇਹ ਕੰਮ ਕਰਦੇ ਆ, ਉਹਨਾਂ ਨੇ ਜੀ ਇਹਨਾਂ ਲੜਾਈ ਝਗੜਾ ਕਰਕੇ, ਕੁੱਟਮਾਰ ਕਰਕੇ ਮੇਰੇ ਮੁੰਡੇ ਦੀ ਹੱਤਿਆ ਕੀਤੀ ਹੈ। ਇਹਦੇ ਤੇ ਅਸੀਂ ਉੱਥੇ ਤੁਰੰਤ ਉਹਦਾ ਬਿਆਨ ਲਿਖ ਕੇ ਜੀ ਨਾਲ ਦੀ ਨਾਲ ਅਸੀਂ ਮੁਕੱਦਮਾ ਨੰਬਰ 29 ਮਿਤੀ 10/2/2026 ਅੰਡਰ ਸੈਕਸ਼ਨ 103 35 BNS ਦਰਜ ਕੀਤਾ। ਦਰਜ ਕਰਕੇ ਤੁਰੰਤ ਕਾਰਵਾਈ ਕਰਦੇ ਹੋਏ ਅਸੀਂ ਜਿਹੜੇ ਤਿੰਨੇ ਦੋਸ਼ੀ ਹੈਗੇ ਇਹਨਾਂ ਨੂੰ, ਆਪਣੇ ਪਵਨ ਕੁਮਾਰ ਨੂੰ, ਓਮ ਪ੍ਰਕਾਸ਼ ਨੂੰ ਤੇ ਸੁਮਿਤ ਨੂੰ, ਜਿਹੜੇ ਕਿ ਤਿੰਨੇ ਇਹ ਪ੍ਰਵਾਸੀ ਹੈ, ਬਿਹਾਰ ਦੇ, ਸਟੇਟ ਬਿਹਾਰ ਦੇ ਰਹਿਣ ਵਾਲੇ ਆ, ਤਿੰਨਾਂ ਨੂੰ ਅਸੀਂ ਵਿਦਇਨ 24 ਆਵਰਸ ਇਹਨਾਂ ਨੂੰ ਅਸੀਂ ਗ੍ਰਿਫਤਾਰ ਕਰ ਲਿਆ। ਗ੍ਰਿਫਤਾਰ ਕਰਕੇ ਅੱਜ ਇਹਨਾਂ ਦੀ ਅਸੀਂ ਕੋਰਟ ਦੇ ਵਿੱਚ ਪੇਸ਼ ਕਰਾਂਗੇ। ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਲਵਾਂਗੇ। ਪੂਰੀ ਤਫਤੀਸ਼ ਅਸੀਂ ਕਰ ਰਹੇ ਹਾਂ ਵੀ ਕਿੱਧਰਲੇ ਪਾਸੇ ਨੂੰ ਇਹ, ਮਤਲਬ ਕਿਉਂ ਇਹਨਾਂ ਨੇ ਬੰਦਾ ਮਾਰਿਆ, ਕੋਈ ਹੋਰ ਇਹਨਾਂ ਨੇ ਕੋਈ ਹੋਰ ਵਜ੍ਹਾ ਰੰਜਿਸ਼ ਤਾਂ ਨਹੀਂ ਸੀ, ਕਾਰਨ ਕੀ ਹੈਗਾ ਸਾਰਾ। ਅਸੀਂ ਇਹਦੇ ਵਿੱਚੋਂ ਪੂਰਾ ਇਹਨੂੰ ਸਿਰੇ ਤੱਕ ਲੈ ਕੇ ਜਾਵਾਂਗੇ ਤਫਤੀਸ਼ ਨੂੰ।